ਬਾਪੂ, ਮੈਂ ਸਾਈਨ ਕਰ ਦਿੰਦਾ। ਇੱਥੇ ਲੱਗ, ਤੀਜਾ ਲਾ ਅੰਗੂਠਾ ਇੱਥੇ। ਮੈਂ ਸਾਈਨ ਆਪੇ ਉੱਤੇ ਕਰ ਦੇਣਾ ਤਿੰਨਾਂ ਦੇ।
ਮਾਸਟਰ ਦਾ ਚੰਗੀ ਤਰ੍ਹਾਂ ਲਵਾ ਲਈ।
ਚੰਗੀ ਤਰ੍ਹਾਂ ਲਾ ਯਾਰ, ਲੱਗਿਆ ਮਿੰਟ।
ਲਾ ਲਾ ਲਾ, ਜਮਾ ਜਗ੍ਹਾ ਜਮਾ, ਮੈਂ ਕਿਹਾ ਬੰਦੇ ਨੂੰ ਦਿਖਾ ਕੇ ਲਾਉਂਗਾ।
ਚੱਲ।
ਆ ਹੋ ਗਿਆ ਅੰਗੂਠਾ ਕਾਲਾ।
ਚੱਲ ਆ।
ਆ ਆ ਲੈ
ਨੀਲਾ ਹੁੰਦਾ।
ਨਾਲ ਨਾ ਐ ਕਰੀ,
ਇਹ ਆ ਲੈ।
ਸਾਈਨ ਕਰ ਦੇਣੇ ਇਹਦੇ।
ਇਹਦੇ ਘਰ ਵਾਲੀ ਦਾ ਵੀ ਲਵਾ ਲਈ ਨਾਲ।
ਹਾਂ, ਉਹ
ਬਾਪੂ ਵੱਧ ਘੱਟ ਨਾ ਬੋਲ, ਮੈਂ ਕਿ ਮੇਰੀ ਬੇਇੱਜ਼ਤੀ ਕਰਨਾ ਤੂੰ ਮੇਰੀ।
ਘਰ ਵਾਲੀ ਦਾ ਮੈਂ ਤਾਂ ਬੇਇੱਜ਼ਤੀ ਆਪਦੇ ਭਰਾ।
ਹਾਂ ਹਾਂ ਹਾਂ। ਮੇਰਾ ਬਾਪੂ ਵੀ ਉਹ ਖੜਿਆ ਕਰਦਾ ਮੈਂ ਇਹਦੇ ਨਾਲ ਗੱਲ ਅੱਜ। ਪਹਿਲਾਂ ਕਹਿੰਦਾ ਕਣਕ ਜੀ ਬੀਜ ਕੇ ਗਏ, ਉਦੋਂ ਬਾਅਦ ਕਰ ਦਾਂਗੇ ਛੋਟੀਆਂ ਵੰਡੀਆਂ ਵਡੇਰੀਆਂ। ਆਹ ਹੁਣ ਕਣਕ ਵੀ ਹਰੀ ਹੋ ਗਈ, ਬੱਲੀਆਂ ਕੱਢ ਲੂਗੀ।
ਵਾਹਿਗੁਰੂ ਭਾਈ,
ਇਹ ਬੜਾ ਮੰਨਦਾ ਨਹੀਂ। ਅੱਜ ਮੈਂ ਹੁੰਦਾ ਇਹਦੇ ਨਾਲ ਥੋੜਾ ਟਾਈਟ ਬੋਲਦਾ ਇਹਨੂੰ, ਮੈਂ ਕੋਨਾ ਮੰਨ ਹੀ ਜਾਵੇ।
ਵਾਹਿਗੁਰੂ ਸੱਚਾ ਪਾਤਸ਼ਾਹ, ਤੇਰਾ ਹੀ ਆਸਰਾ।
ਮੇਰਾ ਤਾਂ ਜੀਣੇ ਹਰਾਮ ਕਰਤਾ, ਉਧਰੋਂ ਘਰੇ ਗਾਲਾਂ ਮਿਲਦੀਆਂ, ਉਧਰੋਂ ਇਹ ਤੋਂ ਮਿਲ ਜਾਂਦੀਆਂ ਗੀਆਂ।
ਜਵਾਕ ਜੀ ਦਵਾਈ, ਜਵਾਕ ਦਵਾਈ ਪਤਾ ਨਹੀਂ ਰੱਖ ਕਿ ਨਹੀਂ।
ਆ ਗਿਆ ਬਾਪੂ ਘਰੋਂ?
ਹਾਂ ਬਿਲਿਆ ਬਿਆ ਸਿਰਾ ਇੱਥੇ ਕਿਵੇਂ ਇਕੱਲਾ ਹੀ ਬੋਲਦਾ ਹੋਣਾ ਹੈ?
ਬਾਪੂ ਮੇਰੀ ਸੁਣ ਲੈ, ਬੋਲ, ਮੇਰੀ ਸੁਣ ਲੈ ਗੱਲ ਬਾਪੂ ਇੱਕ। ਸਾਡੇ ਘਰੇ ਕਲੇਸ਼ ਜਾ ਪਿਆ ਪਿਆ, ਮੈਂ ਦੱਸਾਂ ਮੈਨੂੰ ਨਿੱਤ ਲੜ ਪੈਂਦੀ ਹੈਗੀ।
ਕਾਹਦਾ ਕਲੇਸ਼ ਪਿਆ ਪਿਆ ਉਹ? ਕਾਹਦਾ ਕਲੇਸ਼? ਨੱਤਾ ਜਾਨਾ ਕਲੇਸ਼ ਪਿਆ ਪਿਆ, ਨੱਤਾ ਜਾਨਾ ਕਲੇਸ਼ ਪਿਆ ਪਿਆ।
ਮੇਰੀ ਨਾਲ ਸਰਦਾਰ ਨਹੀਂ ਲੜਦੀ ਹੈ, ਸਿੱਧੀ ਗੱਲ ਹੈਗੀ ਯਾਰ, ਭਰਾ ਸੱਦੀ ਬੈਠੀ ਹੈਗੀ ਉਹ।
ਸਰਦਾਰ ਨਹੀਂ ਲੜਦੀ ਆ ਤੇ ਤੇਰੇ ਭਰਾ ਦਾ, ਉਹਦੇ ਭਰਾ ਦਾ ਡੀਸੀ ਲੱਗੇ ਵੇ ਆ।
ਡੀਸੀ ਡੂਸੀ ਨਹੀਂ, ਕਾਨੂੰ ਗੋ ਮੂਹਰੇ ਕੰਮ ਕਰਦਾ
ਉਹ ਮੈਂ ਜਾਣਦਾ ਸਾਰਿਆਂ ਨੂੰ ਲੱਗੇ ਆ, ਉਹ ਚੌਂਕੀਦਾਰ ਲੱਗੇ ਆ ਉੱਥੇ। ਦੱਸਦਾ ਸੀਗਾ ਤੇਰਾ ਸਹੁਰਾ ਕਿਹੜਾ ਇਹ ਪਾਣੀ ਪੂਣੀ ਫੜਾਉਣ ਤੇ ਉੱਥੇ ਲੱਗਿਆ ਪਟਵਾਰੀ ਦੇ ਮੂਹਰੇ ਹੋਰ ਲੱਗਿਆ ਉਹ।
ਪੜਾਉਂਦਾ ਪਾਣੀ ਨਨੇ ਮੇਰੀਆਂ ਬਾਪੂ ਵੰਡੀਆਂ ਪਾ ਦੇ ਅੱਜ, ਠੀਕ ਆ? ਅੱਜ ਸਰਦਾਰ ਉਹਨੂੰ ਸੱਦ ਲਾ।
ਓਏ ਮੈਂ ਖੁੰਡਾ ਮਾਰੂੰਗਾ ਤੇਰੇ, ਬਣਿਆ ਫਿਰਦਾ ਮੈਂ ਜੱਦਾ ਬੰਡੀਆਂ ਦਾ।
ਤੂੰ ਤਾਂ ਖੁੰਡਾ ਚੱਕ ਲੈਣਾ ਗਾ, ਮੈਂ ਕਿਹੜੇ ਮੂੰਹ ਨਾਲ ਘਰੇ ਵੜਾਂ? ਨਿੱਤ ਕਹ ਮੈਨੂੰ ਕਹਿੰਦੀ ਤੂੰ ਚੂੜੀਆਂ ਪਾਲਾ, ਮੈਨੇ ਮਾਰਦੀ ਹੈਗੀ।
ਤੂੰ ਜਾ ਜਾ ਭੱਜ ਜਾ, ਮੈਂ ਕਰਦਾ ਮਾਸਟਰ ਨਾਲ ਗੱਲ।
ਮਰਦਾ ਬੈਠ ਨਾਲ ਗੱਲ ਸੁਣਦੇ ਨਹੀਂ ਕੋਈ ਵੀ ਤੇ।
ਹਾਂ, ਮੈਂ ਫੋਨ ਕਰਦਾ ਮਾਸਟਰ ਨੂੰ। ਫੋਨ ਕਿੱਧਰ ਗਿਆ ਸ਼ਰਾ? ਓਹੋ, ਇਹਦਾ ਠੰਡ ਬਾਹਲੀ ਹੈ, ਬੁੜੇ ਬੰਦੇ ਦਾ ਕੋਈ ਹੱਜ ਨਹੀਂ। ਓ ਹੋ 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 ਹੋ। ਮਾਸਟਰ ਨੇ ਆ ਜਾਣਾ ਸੀ, ਕਹਿੰਦਾ ਸੀ ਫੈਕਟਰੀ ਕੋਲੇ ਐ, ਆਇਆ ਹੀ ਨਹੀਂ ਜਵਾਕ ਜਾ। ਆ ਗਿਆ ਪੁੱਤ?
ਹਾਂ ਬਾਪੂ, ਠੰਡੀ ਵਾਲੀ ਅੱਖ ਦਾ ਹੋਈ ਪਈ। ਓਹੋ ਹੋ।
ਉਹ ਤਾਂ ਠੰਡ ਤਾਂ ਆਈ ਆ ਨਾ ਫਿਰ।
ਹੋਰ ਠੀਕ ਠਾਕ ਹੈ?
ਹਾਂ ਠੀਕ ਹੈ, ਹੋਰ ਠੀਕ ਹੈ?
ਹੋਰ ਵਧੀਆ ਵਧੀਆ ਵਧੀਆ, ਠੀਕ ਠਾਕ।
ਹੋਰ ਮੇਰੇ ਪੋਤੇ ਪੋਤੀਆਂ?
ਠੀਕ ਹੈ, ਵਧੀਆ ਵਧੀਆ ਵਧੀਆ। ਅੱਜ ਉਹ ਕਹਿੰਦੇ ਫਿਲਮ ਜੀ ਵੇਖਣੀ ਆ, ਉਧਰ ਬਾਗੇ।
ਹਾਂ, ਨੂੰਹ ਰਾਣੀ ਕਿਵੇਂ ਹੈ?
ਠੀਕ ਹੈ, ਸਾਰੇ ਵਧੀਆ।
ਨੂੰਹ ਠੀਕ ਹੈ?
ਹਾਂ ਹਾਂ, ਤੇ ਕਿਵੇਂ ਰੌਲਾ ਜਿਹਾ ਕੀ ਪਾਈ ਬੈਠੇ ਹੋ?
ਬਹਿ ਜਾ ਪੁੱਤ, ਤੈਨੂੰ ਮੈਂ ਦੱਸਦਾ।
ਹਾਂ,
ਉਹ ਛੋਟਾ ਆਪਣੇ ਵਾਲਾ, ਉਹਦੇ ਘਰੋਂ ਅਨਪੜ੍ਹ, ਤੈਨੂੰ ਪਤਾ।
ਅੱਛਾ, ਉਹਦਾ ਉਧਰ ਵੀ ਉਹਨੇ ਕਿੰਨਾ ਕਲੇਸ਼ ਪਾ ਕੇ ਹਟੀ ਆ ਉਹ।
ਹਾਂ, ਉਹ ਨਾ ਆ ਮੁਗਲੈਲ ਜੇ ਵੇਖ ਵੇਖ ਕੇ ਐਡੀ ਚੰਟ ਬਣ ਗਈ ਨਾ ਸ਼ੇਰਾ, ਮੈਨੂੰ ਤਾਂ ਨਾ ਰੋਟੀ ਮੇਰੀ ਦੁੱਬਰ ਕੀਤੀ ਵੀ ਆ ਖਾਣੀ।
ਹੂੰ ਹੂੰ। ਓਹੋ,
ਨਿੱਤ ਬਾਪੂ ਨੂੰ ਕਹਿ ਜ਼ਮੀਨ ਵੰਡ ਦੇ, ਬਾਪੂ ਨੂੰ ਕਹਿ, ਮਾਸਟਰ ਨੂੰ ਵੱਧ ਦੇਈ ਜਾਂਦਾ।
ਹੂੰ ਹੂੰ।
ਤੂੰ ਸ਼ੇਰਾ, ਮੈਂ ਸਾਰਾ ਨਾ ਜੋ ਪਿਲਸਣ ਹੈ ਉਹ ਆਉਂਦਾ ਹੀ ਹੋਣਾ ਇੱਥੇ, ਜੋ ਪਿਲਸਣ ਹੈ ਉਹ ਵੀ ਮੈਂ ਤਾਂ ਇਹਨਾਂ ਦੇ ਹੱਥ ਤੇ ਝਾੜ ਦਿੰਦਾ।
ਨਹੀਂ ਹੁਣ ਖੇਤ ਆਇਆ ਉਹ? ਹਾਂ। ਹੂੰ, ਆਹੋ ਮੈਨੂੰ ਪਤਾ।
ਤੈਨੂੰ ਪਤਾ ਹੀ ਹੈ ਜਦੋਂ ਮੈਂ ਤੇਰੇ ਕੋਲੇ ਜਾਂਦਾ ਤੇ ਮੇਰੇ ਪੋਤੇ ਪੋਤੀਆਂ ਉਹ ਵੀ ਝਾਕ ਕਰਦੇ ਆ।
ਹਾਂ ਹਾਂ, ਨਹੀਂ ਉਹ ਹੁੰਦਾ ਹੀ ਹੈ।
ਤੇ ਮੈਂ ਇਹਦੇ ਨੂੰ ਮੈਂ ਕਹਿਣਾ ਵੀ ਚੱਲ ਛੋਟਾ ਹੈ ਛੋਟਾ ਹੈ, ਤੇ ਇਹ ਬਿੱਲਿਆ ਇਹਦੇ ਘਰੋਂ ਨਾ ਹੁਣ ਪੱਬ ਨਹੀਂ ਲੱਗਣ ਦਿੰਦੀ ਆਪਣੀ।
ਚੱਲ। ਹੂੰ ਹੂੰ, ਆਹੋ। ਹੂੰ, ਉਹਨੂੰ ਬੋਲ ਮਾਰ ਫਿਰ, ਕਿੱਥੇ ਆ ਉਹ, ਗੱਲ ਕਰਦੇ ਆ ਫਿਰ।
ਹਾਂ
ਐ ਹੁਣ ਰੋਜ਼ ਰੋਜ਼ ਦਾ ਕੰਜਰ ਕਲੇਸ਼ ਤੋਂ ਖੜਾ ਛੜਾ।
ਉਹ ਪੁੱਤ ਇੱਧਰ ਆ, ਆ ਗਿਆ ਹੁਣ ਮਾਸਟਰ ਆ ਗਿਆ,
ਉਹ ਫਿਰਦਾ, ਉਹ ਫਿਰਦਾ, ਸੱਦ ਉਹਨੂੰ ਉਰਾਂ।
ਆ ਗਿਆ ਮਾਸਟਰ।
ਹੋਰ ਵੀ ਮਾਤਰਾ
ਹਾਂ ਬਈ, ਠੀਕ ਹੈ, ਠੀਕ ਹੈ, ਬਹਿ ਜਾ। ਤੇ ਉਹ ਕੀ
ਸ਼ੇਰਾ ਗੱਲ ਸੁਣੋ ਮੇਰੀ
ਬਸ ਠੀਕ ਆ, ਠੀਕ।
ਕਾਹਦਾ ਰੌਲਾ ਪਾਈ ਫਿਰਦਾ ਤੂੰ?
ਕੋਈ ਰੌਲਾ ਕਦਾ ਬਈ ਜ਼ਮੀਨ ਨੂੰ ਕਿਹਾ, ਮੈਂ ਕਿਹਾ ਵੀ ਜ਼ਮੀਨ ਵੰਡ ਦੇ ਬਾਪੂ, ਮੈਂ ਕਿਹਾ ਮੇਰੇ ਘਰੇ ਕਲੇਸ਼ ਪੈਂਦਾ ਤਾਂ ਵੰਡਦਾ ਹੀ ਨਹੀਂਗਾ
ਪੁੱਤ, ਉਹ ਜ਼ਮੀਨ ਪੁੱਤ ਗੱਲ ਸੁਣ ਮੇਰੀ, ਮੈਂ ਨਾਲ ਲੈ ਕੇ ਜਾਣੀ ਹੈ, ਸੋਡੀ ਜ਼ਮੀਨ ਹੈ, ਸੋਨੂੰ ਵੰਡ ਦੇਣੀ ਹੈ।
ਤੂੰ ਐਂ ਕਰ ਬਾਪੂ, ਗੱਲ ਸੁਣ ਮੇਰੀ, ਇਹ ਗੱਲ ਸੁਣ, ਇਹ ਲੱਗਦਾ ਬੁੜੀਆਂ ਮਗਰ ਆ, ਠੀਕ ਹੈ, ਬੁੜੀਆਂ ਮਗਰ ਲੱਗਦਾ, ਤੂੰ ਵੰਡ ਦੇ।
ਬਾਈ। ਮੇਰੇ ਘਰੇ ਨੱਤ ਕਲੇਸ਼ ਪੈਂਦਾ ਬਈ ਯਾਰ, ਮੈਨੂੰ ਮੇਰਾ ਜੀਣਾ ਹਰਾਮ ਕੀਤਾ ਪਿਆ ਯਾਰ।
ਮੈਂ ਉਹ ਲੈ ਕੇ ਆਇਆ ਫਾਈਲਾਂ ਫੂਲਾਂ ਸਾਰਾ ਸਮਾਨ।
ਮਾਸਟਰ ਪਤਾ ਕੀ ਹੈ, ਮੈਂ ਜ਼ਮੀਨ ਵੰਡਦਾ ਅੱਜ, ਤੂੰ ਸ਼ਹਿਰ 'ਚ ਬੈਠਾ ਹੈ, ਕੋਈ ਐਡੀ ਉਹ ਨਹੀਂ ਗੀ ਪ੍ਰੋਬਲਮ ਨਹੀਂ, ਤੇ ਉਹ ਜ਼ਮੀਨ ਤਾਂ ਵੰਡ ਲਓਗੇ, ਮੈਂ ਕਿੱਧਰ ਜਾਊਂ?
ਹੂੰ, ਦੂਜੇ ਹੂੰ, ਹਾਂ ਇਹ ਤਾਂ ਹੈਗਾ।
ਠੀਕ ਹੈ ਨਾ, ਮੈਂ ਰੋਟੀ ਕੀ ਤੋਂ ਖਾਊਂਗਾ? ਜ਼ਮੀਨ ਤੁਸੀਂ ਵੰਡ ਕੇ
ਨਹੀਂ ਤੂੰ
ਰੋਟੀ ਮੈਂ ਬੈਠਾਂਗਾ, ਮੈਂ ਹਜੇ ਤੋਂ ਬੈਠਾ ਮੈਂ
ਅੱਡੋ ਅੱਡ। ਉਹ ਤੂੰ ਮਾਸਟਰ ਇਹਦੇ ਘਰੋਂ ਨਾ ਨਿੱਤ ਮੈਨੂੰ ਚਾਹ ਪਾਣੀ ਹੈ ਜਿਹੜਾ ਉਹ ਜਮਾ ਦੁੱਬਰ ਕੀਤਾ ਵਿਆ।
ਹੂੰ ਹੂੰ,
ਮਸਾਂ ਜੇ ਮੈਂ ਰੱਖ ਪੂਰਾ ਚਾਹ ਪੀ ਲੈਣਾ, ਮੈਨੂੰ 15 ਦੀ ਪਸ਼ੂਆਂ ਵੇਚਦੀ ਸੁਣਾਉਂਦੀ ਹੈ, ਤੂੰ ਪਿਆਵੇਂਗਾ।
ਮਾਸਟਰ ਹੁਣ ਮੈਂ ਝੜਕਿਆ ਬਾਈ, ਮਾਸਟਰ ਝੜਕਿਆ ਉਹਨੂੰ, ਹੁਣ ਮੈਂ ਡਾਂਟ
ਚਲੋ ਉਹ
ਐ ਕਰ ਮਾਸਟਰ,
ਦਿੱਤੀ ਆ ਉਹਨੂੰ, ਹੁਣ ਡਾਂਟ
ਰੌਲਾ ਛੱਡੋ ਯਾਰ,
ਆ
ਦਿੱਤੀ ਉਹਨੂੰ ਮੈਂ।
ਤੁਸੀਂ ਵੰਡੋ ਜ਼ਮੀਨ ਵੰਡੋ ਬਸ।
ਐ ਕਰ ਰਜਿਸਟਰ ਲਿਆ ਚੱਕ ਕੇ ਤੂੰ ਜਾ।
ਹਾਂ, ਰਜਿਸਟਰੀਆਂ ਮੈਂ ਲੈ ਕੇ ਆਇਆ ਸਾਰੀਆਂ, ਤੇ ਵੰਡੋ ਉਹਨੂੰ ਤੇ ਉਹ ਨਾਲੇ।
ਹਾਂ ਹਾਂ, ਉਹ ਤੇਰੇ ਬੇਬੇ ਵਾਲੇ ਸੰਦੂਕ 'ਚ ਪਈਆਂ, ਉਹ ਚੱਕ ਲਿਆ।
ਹਾਂ ਹਾਂ ਹਾਂ, ਉਹ ਲਿਆਉਣਾ ਉਹ ਚੱਕ ਕੇ।
ਠੀਕ ਨਹੀਂ ਘਟਾ ਤੇ ਹੋਰ ਵੀ ਕੁਛ ਆ ਵੀ ਉਹ ਹੈ।
ਓਏ ਹੋਰ ਗੱਲ ਸੁਣਾ ਨਹੀਂ, ਮੈਂ ਤੈਨੂੰ ਦੇ ਕੇ ਖੇੜਾ ਛਡਾਊਂ।
ਹਾਂ, ਹੁਣ ਮੇਰੀ ਅੱਡੀ ਅੱਡੀ ਘਰਾਂ ਵਾਲੀ ਮਾੜੀ ਹੋ ਗਈ।
ਘਰਾਂ ਵਾਲੀ ਮਾੜੀ ਹੋ ਗਈ, ਤੇਰੀ ਬੇਬੇ ਦੇ ਸੰਦੂਕ 'ਚ ਪਿਆ, ਉਹਨੂੰ ਜਿੰਦਾ ਲੱਗਿਆ, ਜੋ ਕੁਛ ਪਿਆ ਉਹ ਤੁਹਾਡੇ ਕੋਲੇ ਹੈ।
ਅਸੀਂ ਕਿਹੜਾ ਕਦੇ ਹੱਥ ਮਾਰਿਆ ਬਾਪੂ, ਇਹ ਤੋਂ ਜਮੀ ਹੋਈ।
ਹੱਥ ਮਾਰਨ ਨੂੰ ਸੁਣ, ਤੈਨੂੰ ਤਾਂ 24 ਘੰਟੇ ਨਾ ਐ ਰਹਿੰਦਾ ਵੀ ਗੱਲ ਸੁਣ ਬਾਪੂ ਖਾਨੀ ਮੇਰੇ ਵਰਖਲਾਫ ਹੀ ਚੱਲੀ ਜਾਂਦਾ।
ਓਏ ਹੁਣ ਹੁਣ ਅਸੀਂ ਤੈਨੂੰ ਚੰਗੇ ਲੱਗਣ ਲੱਗੇ, ਹੁਣ ਤੈਨੂੰ ਅਸੀਂ ਚੰਗੇ ਲੱਗਣੋਂ ਹਟ ਗਏ, ਹੁਣ ਚੰਗੇ ਲੱਗਣੋਂ ਹਟ ਗਏ ਤੈਨੂੰ ਅਸੀਂ। ਹੁਣ ਤੈਨੂੰ ਇਹ ਦਿਸਣ ਲੱਗ ਗਿਆ ਨਾ ਫਿਰ ਮੁੰਡਾ ਵੀ ਮਾਸਟਰ ਲੱਗ ਗਿਆ ਮਿਲਾ।
ਉਹ ਨਾ ਤਾਂ ਭਾਈ ਗੱਲ ਸੁਣਾ ਮੇਰੀ, ਮਾਸਟਰ ਨੇ ਮੈਨੂੰ, ਮਾਸਟਰ ਦੇ ਘਰੋਂ ਕਿਹੜਾ ਗੱਲ ਸੁਣ ਘੱਟ ਹੈ, ਉਹ ਕਿਹੜਾ ਮੈਨੂੰ ਖੰਡ ਤੋਲਦੀ ਹੈ।
ਮੇਰਾ ਜੀਣਾ ਹਰਾਮ ਕਰਤਾ ਯਾਰ, ਮੇਰੀ ਰਸਤੇ ਵਿੱਚ ਮੈਨੂੰ ਮੂੰਹ ਨਹੀਂ ਮੂੰਹ ਦਿਖਾਉਂਦੇ ਜੇ ਤੁਹਾਡੇ
ਹਾਂ ਮੈਂ ਸਾਰਾ ਸੋਨੂੰ ਜੋ ਵੀ ਦਿੱਤਾ ਉਹ ਤੁਹਾਡੇ ਸਾਹਮਣੇ ਹੈ। ਮਾਸਟਰ ਗਿਆ ਲੈਣ, ਜਾਂ ਤੂੰ ਜਾ ਨਾਲ।
ਤੂੰ ਕੰਮ ਵੀ ਨਹੀਂ ਹੁੰਦੇ ਨਾ ਤੂੰ ਇੱਥੇ ਹੀ ਪਈ ਆ, ਚੱਕ ਲਿਆ।
ਕੰਮ ਨਹੀਂ ਹੁੰਦੇ।
ਹਾਂ, ਸਾਰਾ ਕੁਛ ਹੀ ਆ, ਲਿਆ ਲਿਆ ਉੱਥੇ ਰੱਖ ਬਾਪੂ ਮੂਹਰੇ ਰੱਖ।
ਅੱਜ ਤੀਕ ਤੇਰੇ ਮਾਮਿਆਂ ਨੇ ਆ ਕੇ ਇੱਥੇ ਕਿਤੇ ਮੈਂ ਚੂਣੀ ਕਰਨ ਦਿੱਤੀ ਸੀ, ਜਿਹੜੇ ਤੁਸੀਂ ਆਪਦੇ ਰਿਸ਼ਤੇਦਾਰਾਂ ਨੂੰ ਮੇਰੇ ਸਿਰ ਤੇ ਲਿਆ ਕੇ ਬਾਲਿਆ।
ਉਹ ਪੜ੍ਹਿਆ ਲਿਖਿਆ ਮੇਰਾ ਸਾਲਾ, ਪੜ੍ਹਿਆ ਲਿਖਿਆ ਉਹ।
ਆ ਪਏ ਆ ਸਾਰੇ ਸਟਾਮ ਸਟੂਮ ਜਿਹੜੇ ਆਪਾਂ ਉਹਨਾਂ ਤੋਂ ਲਈ ਸੀ ਨਾ, ਉਹਨਾਂ ਤੋਂ ਕਰਨਾਲ ਕਿਆਂ ਤੋਂ।
ਹਾਂ,
ਮਾਸਟਰ ਐਂ ਕਰ, ਤੂੰ ਵੀ ਲੈ ਪੜਿਆ ਐਵੇਂ, ਆਹ ਨਕਸ਼ੇ ਆਪਣੇ ਆ ਵੇਖ, ਉਹ ਗੋਧੀ ਕਿਆਂ ਤੋਂ ਲਈ ਸੀ ਆਪਾਂ ਤੇ ਹਰਚਰਨੇ ਕਿਆਂ ਤੋਂ ਲਈ ਸੀ
ਹੂੰ ਹਾਂ
ਮੈਂ ਸਾਧੂ ਸਾਲਾ
ਨਹੀਂ
ਉਹ ਵੇ।
ਆਪਦਾ, ਫਿਰ ਮੈਂ ਤਾਂ ਘੱਟ ਪੜ੍ਹਿਆਗਾ।
ਤਾਂ ਸਾਲੇ ਸਾਲਾ ਤੇਰਾ ਸਾਹ ਬਾਹੇਗਾ, ਪਿਓ ਤੇ ਤੈਨੂੰ ਯਕੀਨ ਨਹੀਂਗਾ।
ਓ ਯਾਰ ਹੁਣ ਐ ਥੋੜੂ ਆ ਯਾਰ, ਤੂੰ ਰਿਸ਼ਤੇਦਾਰਾਂ ਨੂੰ ਥੋੜੂ
ਉਹ ਪੜ੍ਹਿਆ ਲਿਖਿਆ ਯਾਰ, ਮੈਂ ਪੜ੍ਹਿਆ
ਉਹ ਡਾਂਗ
ਯਾਰ,
ਲਿਖਿਆ ਉਹ।
ਖੜਕੂ ਡਾਂਗ,
ਰਿਸ਼ਤੇਦਾਰਾਂ 'ਚ ਵੀ ਬੇਇੱਜ਼ਤੀ ਕਰਨ ਨੂੰ ਫਿਰਦਾ ਹੈ ਯਾਰ।
ਉਹ ਪੜ੍ਹਿਆ ਲਿਖਿਆ ਯਾਰ, ਉਹ ਸੱਤ
ਤੂੰ ਬਹਿ ਕੇ
ਇੱਥੇ ਅੱਗੇ ਬੈਠ ਤੂੰ ਯਾਰ, ਇੱਥੇ ਬੈਠ, ਬਹਿ ਜਾ।
ਆਪਦੇ ਘਰਾਂ ਵਾਲੀ ਨੂੰ ਵੀ ਲਿਆਈ।
ਗੱਲ ਸੁਣਾ ਮੇਰੀ, ਬੁੜੀਆਂ ਮਗਰ ਨਾ ਲੱਗ, ਨਾ ਲੱਗ, ਤੈਨੂੰ 50 ਵਾਰੀ ਸਮਝਾਤਾ ਤੈਨੂੰ ਮੈਂ।
ਉਹ ਬਾਈ ਕੋਈ ਬੁੜੀਆਂ ਮਗਰ ਨਹੀਂ ਲੱਗਾ, ਕੋਈ ਨਹੀਂ ਲੱਗਾ ਬੁੜੀਆਂ ਮਗਰ।
ਸਾਡਾ ਮੇਰਾ ਨਾ ਮੇਰਾ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ ਸੀ, ਜਿਹੜਾ ਤੂੰ ਮੇਰਾ ਤੂੰ ਤੇ ਤੇਰੇ ਘਰਾਂ ਵਾਲੇ ਨੇ ਜਲੂਸ ਕੱਢਤਾ ਮੇਰਾ।
ਆ ਕਰਤਾ ਜੂਸ।
ਆ ਜਿਹੜਾ ਪਟਾ ਲਿਆ ਸੀ ਆਪਾਂ, ਇਹ ਉਹ ਰਾਣੇ ਕਿਆਂ ਤੋਂ ਲਿਆ ਸੀ?
ਇਹ ਮੈਨੂੰ ਆਊਗਾ ਮੋਟਰ ਵਾਲਾ।
ਇਹ ਉਦੋਂ ਲਿਆ ਸੀ ਆਪਾਂ 88 ਚ।
ਅੱਛਾ।
ਆ ਮੇਰੀ ਨਿਗਾਹ ਘੱਟ ਹੈ ਇੱਕ ਤਾਂ।
ਆ ਜਿਹੜਾ ਉਧਰ ਉਹ ਕੱਚੇ ਰਾਹ ਕੋਲ ਦੀ ਆਉਂਦਾ ਜਿਹੜਾ।
ਆ ਜਾਂਦਾ ਆਪਣਾ। ਹਾਂ ਆ ਜਾ,
ਆ ਡੱਬਾ ਮੈਨੂੰ ਦੇ, ਡੱਬਾ ਮੈਨੂੰ ਦੇ ਚੰਗਾ ਚੌਰਸੀ ਆ ਇਹ।
ਹੂੰ ਇਹ ਯਾਰ ਨਾ ਬਸ ਆਹੀ ਰੌਲਾ ਇਹਦਾ।
ਮੈਂ ਤੈਨੂੰ ਹੁਣੇ ਦਾ ਪਲਾਟ ਦੇ ਦਿਆਂ ਕੱਟ ਕੇ।
ਹੂੰ ਚਲ ਐਂ ਕਰ ਬਾਪੂ, ਮੈਂ ਉੱਥੋਂ ਲੱਗ ਆਪਣੇ ਆਹ ਇਧਰੋਂ ਆ ਇਹਦੇ ਰਾਤੇ ਕੇ ਬਾਣ ਚੋਂ ਲੱਗ ਇੱਥੋਂ ਮੋੜ ਤੋਂ ਤੇ ਉਹ ਕਰ ਇਹਦਾ।
ਤੂੰ ਐਂ ਕਰ ਮਾਸਟਰ, ਉਹ ਨਾ ਸਦੂਲੇ ਕੇ ਘਰੋਂ ਜਰੀਬ ਲਿਆ ਚੱਕ,
ਹਾਂ ਹਾਂ ਉਹ ਸਾਨੂੰ ਬਾਪੂ ਕਿਹਨੇ ਦੇਣੀ ਆ ਯਾਰ?
ਤੂੰ ਜਾ ਉਹਨੂੰ ਕਹਿ ਦੇ ਬਾਬੇ ਨੇ ਕਰਨੈਲ ਨੇ ਘੱਲਿਆ।
ਮੈਂ
ਬਾਪੂ ਨਾਲ ਦੀ, ਬਾਪੂ ਦੇ ਨਾਲ ਦੀ।
ਤੂੰ ਮੇਰੀ ਗੱਲ ਸੁਣ ਲਾ, ਉਹਦੇ ਨਾਲ ਹੀ ਮਿਲਣ ਦੇ ਯਾਰ, ਕਾਹਨੂੰ ਉਹਨੇ ਦੇਣੀ ਨਹੀਂ ਕਰਨਾ ਨਹੀਂ ਫਿਰ।
ਤੂੰ ਕੇਰਾਂ ਜਾ ਤਾਂ ਸਹੀ, ਤੂੰ
ਉਹ ਮੇਰੇ ਨਾਲ ਦੀ ਕਹਦੀ ਮੇਰੇ ਕੋਲੇ
ਉਹ ਤੈਨੂੰ ਤੂੰ ਤੇਰਾ ਨਾਲ ਆਹ ਨੂਣ ਦਾ।
ਤੇਰਾ ਨਾਂ ਲੈ ਕੇ ਤਾਂ ਕੋਈ ਲੂਣ ਨਹੀਂ ਦਿੰਦਾ, ਤੂੰ ਮੇਰੇ ਸਿਰ ਤੇ ਹੀ ਹੈ ਰਾਜਾ ਬਣੇ ਫਿਰਦੇ ਹੋ ਕਿਤੇ।
ਐਵੇਂ ਲੂਟ ਦਿੰਦਾ ਆ।
ਚੱਲ ਮੈਂ ਪੁੱਛ ਲੈਣਾ ਉਹਨੂੰ, ਉਹ ਸੁਭਾਅ ਜਿਹਾ ਉਹਦਾ ਚ ਹੈ ਨਹੀਂ ਇੰਨਾ ਵਧੀਆ,
ਤੇਰਾ ਤੇਰੇ ਸਿਰ ਤੇ ਬਣਦੀ ਆ ਪਿੰਡ ਤੇ ਮੇਰੀ ਬਥੇਰੇ ਬੰਦਿਆਂ ਨਾਲ ਮਾਰੀ ਜਾਂਦਾ ਆਦਮੀ।
ਬਾਂਦੀ ਐ ਬਥੇਰੇ ਬੰਦਿਆਂ ਨਾਲ। ਘਰ ਵਾਲੀ ਨੂੰ ਨਾ ਤੈਨੂੰ ਮਾਸਟਰ ਮੈਂ ਅੱਜ ਦੱਸਦਾ, ਘਰ ਵਾਲੀਆਂ ਨੂੰ ਇਹ ਨਹੀਂ ਮੈਂ ਕਹਿੰਦਾ ਵੀ ਤੁਸੀਂ ਆਹੋ ਨਾ ਕਰੋ, ਘਰ ਵਾਲੀਆਂ ਨੂੰ ਆਪਦੇ ਵਿੱਤ ਮੁਤਾਬਕ ਰੱਖੋ।
ਉਹਦਾ ਸੁਭਾਅ ਜਿਹਾ ਦੇ। ਹੂੰ ਹੂੰ ਹੂੰ
ਮੈਂ ਇਹ ਨਹੀਂ ਕਹਿੰਦਾ ਵੀ ਉਹਨਾਂ ਨੂੰ ਵੀ ਉਹਨਾਂ ਦੀ ਨਾ ਪੁੱਛ ਦੱਸ ਕਰੋ, ਪਰ ਮਾਂ ਪਿਓ ਦੀ ਕਦਰ ਕਰੋ।
ਹੂੰ ਆਹੋ ਹਾਂ
ਜੇ ਤੁਸੀਂ ਮੇਰੀ ਕਦਰ ਕਰੋਗੇ ਜਾਂ ਤੁਹਾਡੇ ਜਵਾਕ ਤੁਹਾਡੀ ਕਦਰ ਕਰਨਗੇ।
ਇਹ ਤਾਂ ਹੈਗਾ ਹੀ, ਹੁਣ ਇਹ ਸਮਝਦੇ ਨਹੀਂਗਾ ਪੜ।
ਉਹ ਮਾਸਟਰ ਸਕੂਲ ਚ ਯਾਰ ਕੰਮ ਆਉਂਦਾ
ਹਾਂ
ਮੇਰੀ
ਸੀਗਾ, ਮੇਰੇ ਕੋਲੇ ਫੋਨ ਸੀਗਾ ਇੱਕ, ਮੈਂ ਤਾਂ ਉਹ ਫੋਨ ਦਵਾਤਾ ਉਹਨੂੰ ਮੈਂ।
ਤੂੰ ਜਾ ਮਾਸਟਰ, ਭੱਜ ਭੱਜ ਵੀ ਲਿਆ,
ਮੈਂ ਲਿਆਉਣਾ, ਤੂੰ ਪੁੱਛ ਕੇ ਆਉਣਾ ਉਹਨੂੰ।
ਹਾਂ, ਉਹ ਇਹਦੇ ਤੁਰਿਆ ਫਿਰਦਾ ਇਹ।
ਜਾ ਲਿਆ ਭੱਜ, ਲਿਆ ਲਿਆ ਭੱਜ।
ਹਾਂ,
ਅੱਜ ਮੈਂ ਤੇਰਾ ਨਾ ਇਹ ਵਹਿਮ ਕੱਢ ਹੀ ਦੇਣਾ ਤੇਰੇ ਚਿੱਤ ਚੋਂ ਜਿਹੜਾ ਹੈਗਾ।
ਕਰਦੇ ਕਰਦੇ ਬਹਿ ਹਾਂ ਹਾਂ, ਨਹੀਂ ਤੈਨੂੰ ਪਤਾ ਲੱਗੂ।
ਪਰ ਗੱਲ ਸੁਣ ਲੈ ਮੇਰੀ, ਮਾਸਟਰ ਮਾਸਟਰੀ ਹੈ।
ਹਾਂ ਹਾਂ ਹਾਂ, ਹੁਣ ਮਾਸਟਰ ਮਾਸਟਰੀ ਆ, ਜਦੋਂ ਜੋ ਤਾਂ ਖਾਣੀ ਹੋ ਮੇਰੇ ਕੋਲ ਰੋਟੀ।
ਤੁਸੀਂ ਦੋਨਾਂ ਜੀਆਂ ਨੇ ਨਾ ਮੇਰਾ ਜੀਣਾ ਹਰਾਮ ਕੀਤਾ ਪਿਆ।
ਧੀਏ ਪਾਲੀ ਸਿਆਈਆਂ ਪਾਲੀ ਸਚਾਰੀ, ਧੀਆ ਤੂੰ ਮੇਰੀ, ਧੀਆ ਚੋਂ ਬਣ ਕੇ ਮੇਰੀ।
ਤੁਹਾਡੀ ਭੈਣ ਸੀ, ਉਹ ਨਹੀਂ ਕਿਤੇ ਸੁੱਥੋਂ ਆ ਕੇ ਕੁਛ ਮੰਗਿਆ ਉਹਨੇ ਜਵਾਨੀ ਦਾ ਸਮਾਨ।
ਹਾਂ, ਹੁਣ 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 ਜੇ ਚਾਹ ਪੀਣੀ ਪਾਰੀ ਵੀ ਪਾਨੀਆਂ ਮੇਰੀ।
ਮਾਸਟਰ ਕੀ ਹੋ ਗਿਆ, ਮਿਲੀ ਨਹੀਂ ਜਰੀਬ?
ਉਹ ਨਹੀਂ ਮੈਂ ਉਹ ਕਰਿਆ ਸੀ ਪਤਾ ਉਹਨਾਂ ਤੋਂ, ਉਹ ਤਾਂ ਕਹਿੰਦੇ ਬਾਹਰ ਗਿਆ ਵਿਆ ਉਹ।
ਉਹ ਪਟਵਾਰੀ ਕੋਲੇ ਹੋਊਗੀ।
ਉਹ ਕਰਮਾ ਪਾਲੋ, ਉਹ ਕਰਮਾ ਪਾਲੋ।
ਹਾਂ
ਚੱਲ ਗੱਲ ਸੁਣ ਮੇਰੀ, ਐ ਕਰ, ਅੱਗੇ ਅਸੀਂ ਐ ਮਿਲਦੇ ਹੀ ਰਹੇ ਆ, ਉਹ ਲਾਸ਼ ਲਿਆ ਚੱਕ ਕੇ,
ਹਾਂ ਹਾਂ, ਉਹਦੇ ਨਾਲ ਮਿਲ।
ਲਾਸ਼ ਕਰਮਾ ਪਾਲੋ, ਆਪਾਂ ਕਿਹੜਾ ਘਾਟਾ ਕਿਸੇ ਨੂੰ, ਕਰਮਾ ਪਾਲੋ, ਕਰਮਾ ਪਾਲੋ,
ਲਾਸ਼ ਲਿਆ, ਲਾਸ਼ ਲਿਆ ਚੱਕ ਕੇ।
ਅਤੇ ਉਹ ਕਾਗਜ਼ ਪੱਤਰ ਸਾਰੇ ਲਿਖ।
ਕਰਮਾ ਪਾਲਾ, ਕਰਮਾ ਪਾਲਾ,
ਹਾਂ, ਲੈ ਚੱਲ ਨਾਲ ਆਸ਼ਰਾ,
ਠੀਕ
ਕਰਮਾ ਪਾਲੋ, ਕਰਮਾ ਪਾਲੋ।
ਆਪਾਂ ਮਿਲ ਕੇ ਜਿਵੇਂ।
ਆ।
ਬੁਲਾਵਾ
ਮੇਰੀ ਗੱਲ ਸੁਣ ਲਾ।
ਹਾਂ ਹਾਂ,
ਮਾਸਟਰ, ਬੁਲਾਵਾ ਉਹਦੇ ਸਾਲੇ ਨੂੰ, ਮੈਂ ਪੜ੍ਹਿਆ ਲਿਖਿਆ ਉਹ
ਓ ਯਾਰ ਸਾਲਾ, ਉਹੀ ਗੱਲ ਤੇਰੀ, ਸਾਲਾ ਸਾਲਾ ਦਿਮਾਗ ਖਾ ਰੱਖਿਆ ਨੇ।
ਤੇਰਾ ਸਾਲਾ ਤਾਂ ਮੈਂ ਚੌਕੀਦਾਰ ਲੱਗਿਆ ਉੱਥੇ, ਪਟਵਾਰੀ ਦੇ ਮੂਹਰੇ
ਲੱਗਿਆ
ਕਿੰਨੇ ਪੜਿਆ ਉਹ?
ਲੱਗਿਆ
ਚੌਕੀਦਾਰ।
ਕਿੰਨੇ ਪੜਿਆ ਉਹ?
ਉਹ, ਤਿੰਨ ਜਮਾਤਾਂ ਪਾਸ ਹੈ।
ਸੱਤਵੀਂ ਤੋਂ, ਸੱਤਵੀਂ ਤੇ ਪੱਕੀ ਸੱਤਵੀਂ।
ਚੱਕ ਲਿਆ ਜੱਸਾ ਜਿਹਾ ਲੈ, ਉਹ ਤਾਂ ਤੈਨੂੰ ਉਹ ਆ ਗਿਆ, ਚੱਲ ਜਾ ਚੱਕ ਕੇ ਭਾਲਦਾ ਇੱਥੇ ਪਲਾਟ, ਚੱਲ ਲੈ ਕੇ ਚੱਕ ਕੇ।
ਨਾ ਬਾਪੂ ਜਾ ਚੱਕ ਲੈਣਾ ਫਿਰ। 24 ਘੰਟੇ ਗੱਬਰ ਸਿੰਘ ਹੀ ਬਣਾ ਰਹੂਗਾ, ਚੱਕ ਲੂਗਾ।
ਕਾਹਦੀ ਗੱਲ ਹੈ, ਮਾੜੀ ਔਲਾਦ ਨਾ ਹੋਏ ਬੰਦੇ
ਮਾੜੀ ਯਾਦ ਨਾ ਹੋਵੇ।
ਬਾਅਦ ਆਉਂਦੀ ਹੈ ਤੇ ਇਦੋਂ ਤਾਂ ਇੱਕ ਕੁੜੀ ਹੋਰ ਹੁੰਦੀ ਹੈ।
ਹੈ ਆ ਸਾਰਾ ਸਮਾਨ ਹੀ ਲੈ ਕੇ ਆਇਆ ਮੈਂ।
ਲੈ ਜਾ ਪੁੱਤ, ਆ ਪੈੜ ਲਈ ਪਤਾ।
ਹਾਂ, ਆ ਪੈੜ ਇਹਦੇ ਨਾਲ ਅੰਗੂਠੇ ਲਵਾਵਾਂਗੇ ਤੇ ਮੁੜ ਕੱਲ ਨੂੰ ਮੁੱਕਰ ਜਾਂਦਾ ਇਹ।
ਹਾਂ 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 ਹਾਂ, ਨਹੀਂ ਤੇ ਸਾਲੇ ਦਾ ਨਾਂ ਲਿਆ ਮੈਥੋਂ ਡਾਂਗਾ ਖਾਵੇਂਗਾ।
ਚੱਲ ਮਿਣ ਆ, ਮੇਰੀ ਗੱਲ ਸੁਣ ਲਾ,
ਲੈ ਫੜ ਮਾਸਟਰ,
ਲੈ
ਆਹ ਆ ਗਈ ਉਹਨਾਂ ਦੀ।
ਫੜ ਮਾਸਟਰ ਇਹਨੂੰ, ਮੈਂ ਕਰਮਾ ਬਣਾ ਕੇ ਦਿੰਦਾ ਤੁਹਾਨੂੰ।
ਮੈਂ ਕਹਿੰਦਾ ਸਾਲਾ ਬੁਲਾ ਲੈਂਦੇ ਆ ਕਿ ਇੱਕ ਲੋੜ ਪੈ।
ਉਹ ਮੈਂ ਡਾਂਗ ਮਾਰੂੰਗਾ ਕਿ ਸਾਲਾ ਬੁਲਾ ਲੈਨੀ ਆ, ਸਾਲਾ ਬੁਲਾ ਲੈਨੀ ਆ।
ਮਿਣ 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 ਲੈ ਬਾਪੂ ਦੱਸ ਮਾੜਾ ਕਿਵੇਂ ਆ।
ਪਿਓ ਤੇ ਇਹਨੂੰ ਯਕੀਨ ਨਹੀਂ ਪੂਰਾ ਵੀ।
ਹਾਂ ਹਾਂ,
ਤੁਸੀਂ ਤਾਂ ਇੱਕੋ ਪਾਸੇ ਹੋ ਜਾਂਦੇ ਪਿਓ ਪੁੱਤ ਦੋਹਾਂ ਜਣੇ, ਤੁਹਾਡਾ ਕੀ ਪਤਾ।
ਥੱਲੇ ਰੱਖ, ਥੱਲੇ ਥੱਲੇ ਰੱਖ, ਥੱਲੇ ਰੱਖ, ਥੱਲੇ।
ਥੱਲੇ ਰੱਖ ਥੱਲੇ। ਇਹ ਆ ਗਈ।
ਠਹਿਰ ਜਾ, ਠਹਿਰ ਜਾ, ਠਹਿਰ ਜਾ।
ਆਇਆ ਉਰਾਂ,
ਇਹ
ਇੱਧਰ ਹੋ ਜਾ।
ਨਾ ਫਰਕ ਆ, ਫਰਕ ਆਗਾ,
ਮੈਂ
ਓਏ
ਫਰਕ ਆ।
ਡਾਂਗ, ਓਏ
ਫਰਕ ਆ ਯਾਰ, ਉਹਨਾਂ ਦਾ ਪੈਰ ਆ ਇਹ।
ਹੋ
ਹਜੇ ਮੈਥੋਂ ਉਹ ਤਾਂ ਹੋਇਆ ਨਹੀਂ ਆ, ਸਾਲਾ ਫੜਕਦਾ।
ਮਿਣ ਸਹੀ ਰਹੇਗਾ, ਕੀ ਫਰਕ ਹੈ ਦੱਸ ਲੈ।
ਇਹ ਇੱਕ ਆ ਆ ਆ ਗੰਢ ਜਮਾ ਸਹੀ ਹੈ।
ਪਰ ਇੱਥੇ ਆ, ਗੰਢ ਇੱਥੇ ਮੈਂ ਮੈਨੂੰ ਨਹੀਂ ਪਿਆ ਯਾਰ।
ਆ ਵੇਖ ਇੱਥੇ, ਇਹ ਦੋ,
ਦੋ ਸਹੀ ਮਿਣੀ ਜਾਂਦਾ ਯਾਰ ਇਹ।
ਤਿੰਨ, ਇਹਨੂੰ ਲਾ ਇਹਨੂੰ
ਆ ਤੂੰ ਪੱਤਰ ਹੱਥ ਮੈਲੇ ਹੁੰਦੇ ਆ।
ਲਿਆ ਲਿਆ, ਫੜਾ ਫੜਾ, ਰੋਣਾ ਕਿਉਂ ਆ?
ਹਾਂ ਰੋਣਾ ਕਹਾਂਗਾ।
ਸਿੱਧਾ ਕਰੋ, ਸਿੱਧਾ, ਸਿੱਧਾ ਕਰੋ, ਸਿੱਧਾ।
ਹਾਂ ਤੱਕੜੇ ਵਾਂਗੂ ਸਿੱਧਾ ਕਰ ਜਾਵਾਂ, ਤੱਕੜੇ ਵਾਂਗੂ।
ਇੱਥੇ ਇੱਥੇ ਲਾ ਮਾਸਟਰ, ਮਾਸਟਰ ਇੱਥੇ,
ਹਾਂ ਹਾਂ
ਮੜਾ ਗਾਂਹ ਕਰ।
ਇੱਥੇ ਲਾ ਸ਼ਰਾ।
ਇਹ
ਹਾਂ, ਥੋੜਾ ਪਰਾਂ ਕਰ ਉਧਰ ਮੜਾ, ਇੱਧਰ ਅੰਦਰ ਕਰ।
ਆ ਗਈ ਉਹਨਾਂ ਦੀ ਲਾਰੇ ਕੀ ਆ ਗਈ ਵਾਟਾ।
ਕਿਹੜੀ? ਹਾਂ ਆਹ ਸੱਦਣਾ ਆਪਣਾ
ਹਾਂ, ਇਹ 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 ਠਹਿਰ ਜਾ, ਇਹ
ਆ ਲੈ। ਹਾਂ
ਮੜਿਆ ਕਰਮਾ ਮਾਰਦੇ ਬਾਪੂ, ਕਰਮਾ ਮਾਰਦੇ ਮਾੜੀਆਂ ਜੀਆਂ।
ਆ। ਹਾਂ, ਸ਼ਾਇਦ ਜਗਰਾ ਪੁੱਤ, ਇਹ ਗੱਲ ਸੁਣ ਵੀ, ਇਹ ਅਨਪੜ੍ਹ ਬੰਦੇ ਨੂੰ ਯਾਰ ਸਮਝ ਆ। ਚੱਕ ਚੱਕ ਓਏ।
ਕਹੀ ਪਤਾ ਕਰ,
ਇਹ ਇੱਕ,
ਇੱਕ
ਦੋ,
ਦੋ,
ਤਿੰਨ,
ਬਸ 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 ਬਸ, ਬਾਹਰ ਪੈਰ ਪੱਠੀ ਹੁਣ।
ਚਾਰ, ਜਮਾ ਸਹੀ ਆ।
ਬਸ ਬਸ, ਸਹੀ ਆ,
ਜਮਾ ਸਹੀ ਹੈ।
ਹਾਂ,
ਜਮਾ ਸਹੀ ਆ, ਜਮਾ ਸਹੀ ਆ।
ਕਿੰਨੇ ਨੂੰ ਹੋ ਗਿਆ ਇਹ?
ਹਾਂ ਹੁਣ
ਇਹ ਆ ਰੋਟੀਆਂ
ਗੱਲ ਸੁਣ ਮੇਰੀ,
ਹਾਂ
ਖਾਣ ਵਾਲਾ ਕੰਮ ਹੈ
ਹੋ ਗਿਆ। ਹੁਣ ਕੱਲ ਤੋਂ ਗੱਲ ਸੁਣਾ ਮੇਰੀ, ਜਿਹੜੀ ਕਣਕ ਆ, ਠੀਕ ਆ, ਇਹਦਾ ਵੰਡ ਲਈ ਵੱਢਾਂਗੇ ਸਾਂਝੀ।
ਹਾਂ ਹਾਂ ਹਾਂ, ਥਾਂ ਜੀ ਹੁੰਦੀ ਕੋਈ ਨਹੀਂ ਵੜ ਦੇਗੇ।
ਮਾਸਟਰ।
ਨਾ ਨਾ ਨਾ, ਤੀਵੀਂ ਤੀਵੀਂ ਕੋਈ ਨਹੀਂ ਚੱਲਦੀ ਗੀ।
ਇਹਦੀ ਕਰਦੀ ਆ ਤੀਵੀਂ ਦੀ ਘਰੇ। ਤੇ ਮੈਂ ਗੱਲ ਸੁਣਨਾ ਮੇਰੀ,
ਨਾ ਨਾ ਨਾ, ਤੈਨੂੰ ਮੈਂ ਕਹਤਾ ਮਾਸਟਰ,
ਤੂੰ ਯਾਰ ਗੱਲ ਸੁਣ,
ਕਿਉਂ ਵੀ
ਮੈਂ
ਪਹਿਲਾਂ ਜਿਹੜਾ ਆਪਾਂ ਮਿਣਿਆ ਥਾਂ
ਇਹ ਕੱਲ ਨੂੰ ਫੇਰ ਰੌਲਾ ਪਾਊ
ਜਿਹੜਾ ਜਿਹੜਾ ਮੇਰੀ ਗੱਲ।
ਗੂਠਾ
ਮੇਰੇ ਨਾਲ ਫੇਰ
ਸੁਣ ਯਾਰ, ਨਹੀਂ ਭਲਾ ਭਲਾ ਮੈਂ ਗੁੱਠਾ ਦਾ ਫੇਰ ਲਾਉਂਗਾ, ਬੜਾ ਸਣਾ ਪੜ ਕਦੋਂ ਅੱਖਰ ਤੂੰ ਮੈਂ ਨਹੀਂ ਨਾ
ਲਾ ਯਾਰ, ਗੂਠਾ ਲਾ। ਤੇ ਯਾਰ ਗੂਠਾ ਫਿਰ ਮਿੰਟ ਦਾ ਕੀ ਫਾਇਦਾ, ਗੂਠਾ ਨਹੀਂ ਲਾਉਣਾ ਇਹਨੇ ਯਾਰ।
ਮੈਂ ਤਾਂ 3 ਦਿਨ ਹੋ ਗਏ।
ਨਹੀਂ ਬਾਪੂ ਮੇਰੀ ਗੱਲ ਸੁਣ, ਜੋ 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 ਵੰਡੀਆਂ ਪੈ ਗਈਆਂ, ਜਦੋਂ ਤੂੰ ਵੰਡੀਆਂ ਪਾਥੀਆਂ ਬੜਾ ਬੜਾ ਬੰਦਾ।
ਹਾਂ ਚੱਲ ਵੱਢ ਲਈ ਆਪਦੀ ਅੱਡੋ ਅੱਡੀ ਵੱਢ ਲਈ ਯਾਰ,
ਹਾਂ ਹਾਂ, ਇੱਥੇ ਆਣਾ,
ਹਾਂ, ਅੱਡੋ
ਅੱਡੋ ਅੱਡੀ ਵੱਢ ਲਈ।
ਇੱਥੇ ਆ।
ਅੱਡੀ ਵੱਢ ਲਈ
ਹਾਂ ਅੱਛਾ ਹਾਂ, ਇੱਕ ਵਾਰੀ ਮੈਂ ਮੇਰੀ ਗੱਲ ਸੁਣ ਮੇਰੀ, ਗੂਠੇ ਹੁਣ ਨਹੀਂ ਮੈਂ ਕਰਦਾ।
ਆ ਲਿਖਤਾ ਮੈਂ ਇੱਥੇ, ਮੇਰੀ ਗੱਲ ਸੁਣ ਲਾ ਵੀ ਆ ਮੈਂ ਹਾਂ
ਮਾਸਟਰ।
ਉਹ ਇਹ ਮੇਰੀ ਗੱਲ ਸੁਣ ਲੈ, ਗੂਠੇ ਲਾਓ ਇੱਥੇ, ਇੱਥੇ ਗੂਠਾ ਲਾ।
ਪਹਿਲਾਂ ਬਾਪੂ ਵਾਲਾ ਬਲਾ ਬਈ।
ਲੈ ਮੇਰਾ ਲਾ
ਹਾਂ ਬਾਪੂ ਵਾਲਾ ਪਹਿਲਾਂ, ਇਹਦਾ ਕੀ ਪਤਾ ਹੈਗਾ।
ਇਹ ਆ ਦੇਖ, ਆ ਲਾਦਾ ਫਾਰਮ ਤੇ, ਠੀਕ ਹੈ।
ਆਇਆ ਤੂੰ ਗੁੱਠਾ ਗਲਾ ਜਿਹੜਾ ਤੂੰ ਸਾਈਨ ਕਰ ਫਸਾਏਗਾ ਸਾਨੂੰ ਯਾਰ।
ਓ ਯਾਰ ਨਹੀਂ ਨਹੀਂ, ਓ ਇਸ ਤਿੰਨਾਂ ਦੇ ਗੂਠੇ ਲਾਵਾਂਗੇ ਯਾਰ, ਕੱਲ ਨੂੰ ਅਗਲਾ ਆਖੂਗਾ ਨਾ ਇੱਕ ਦੇ ਸਾਈਨ ਰਹਿ ਗਏ।
ਨਾ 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 ਨਾ, ਤੂੰ ਫਸਾਏਗਾ ਸਾਨੂੰ। ਹਾਂ
ਲਾ ਬਾਪੂ, ਮੈਂ ਸਾਈਨ ਕਰ ਦਿੰਦਾ। ਇੱਥੇ ਲੱਗ, ਤੀਜਾ ਲਾ ਗੂਠਾ ਇੱਥੇ, ਮੈਂ ਸਾਈਨ ਆਪੇ ਉੱਤੇ ਕਰ ਦੇਣਾ ਤਿੰਨਾਂ ਦੇ।
ਮਾਸਟਰ ਦਾ ਚੰਗੀ ਤਰ੍ਹਾਂ ਲਵਾ ਲਈ
ਚੰਗੀ ਤਰ੍ਹਾਂ ਲਾ ਯਾਰ, ਮੁੱਕਣ ਲੱਗਾ ਮਿੰਟ।
ਲਾ ਲਾ ਲਾ, ਜਮਾ ਜਗ੍ਹਾ ਜਮਾ, ਮੈਂ ਕਿਹਾ ਬੰਦੇ ਨੂੰ ਦਿਖਾ ਕੇ ਲਾਉਂਗਾ।
ਚੱਲ
ਆ ਹੋ ਗਿਆ ਮੁੱਠਾ ਕਾਲਾ।
ਚੱਲ ਆ, ਨੀਲਾ
ਆ ਲੈ
ਨਾਲ ਨਾ
ਹੁੰਦਾ,
ਇਹ ਆ
ਐ ਕਰੀ,
ਸਾਈਨ ਕਰ ਦੇਣਾ ਇਹਦੇ।
ਲੈ
ਇਹਦੇ ਘਰ ਵਾਲੀ ਦਾ ਵੀ ਲਵਾ ਲਈ ਨਾਲ।
ਹਾਂ ਉਹ ਫਾਰਮ ਦੇ
ਬਾਪੂ, ਵੱਧ ਘੱਟ ਨਾ ਬੋਲ, ਮੈਂ ਕਿ ਮੇਰੀ ਬੇਇੱਜ਼ਤੀ ਕਰਨਾ ਤੂੰ ਮੇਰੀ।
ਘਰ ਵਾਲੀ ਦਾ ਮੈਂ ਤਾਂ ਬੇਟੀ ਆਪਦੇ ਭਰਾ ਨੂੰ ਲੈ ਕੇ ਇੱਥੇ ਨਿੱਤ ਲੜਾ ਦਿੰਦੀ ਹੈ ਸਾਨੂੰ।
ਹਾਂ ਹਾਂ ਹਾਂ, ਭਰਾ ਨੂੰ ਹਾਂ ਸਾਨੂੰ ਲੜਾ ਦਿੰਦੇ ਆ।
ਅਸੀਂ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ ਜਿਹੜਾ ਤੁਸੀਂ ਸਾਨੂੰ,
ਗਿੱਲੇ ਕੋਹੇ ਤੇ ਅਸੀਂ ਵੀ ਨਹੀਂ ਤੇਰਾ ਗਾ। ਹਾਂ
ਲੈ ਵੀ
ਜਿਹੜਾ ਸਾਨੂੰ ਤੁਸੀਂ
ਡਾਕਟਰ
ਗੱਲ ਬਾਹਲਾ ਨਾ ਬੋਲੀ, ਗੱਲ ਸੁਣ ਮੇਰੀ।
ਦਾਲਤੀ ਲਾਇਆ ਤੁਸੀਂ।
ਨਵੇੜਾ ਹੋ ਗਿਆ ਨਾ ਇੱਕ ਵਾਰੀ, ਬਾਪੂ ਨੂੰ ਤੈਨੂੰ ਕੱਲ੍ਹ ਨੂੰ ਤੰਗ ਕਰਨ ਦੀ ਲੋੜ ਨਹੀਂ, ਠੀਕ ਹੈ ਨਾ? ਕਿਉਂਕਿ ਮੈਨੂੰ ਉੱਥੋਂ ਸ਼ਹਿਰੋਂ ਆਉਣਾ ਔਖਾ ਹੁੰਦਾ ਰੋਜ਼।
ਤੂੰ ਮੇਰੀ ਗੱਲ ਸੁਣਾ ਲਈ ਇੱਕ
ਮਾਸਟਰ, ਮੈਂ
ਹੂੰ
ਆਪਦੀ ਚਾਹ ਚੂ।
ਭਾਈ ਗੱਲ ਸੁਣਾ, ਨਾ ਤਾਂ ਰੋਟੀ ਖਾਵਾਂ ਤੇਰੇ ਘਰੋਂ,
ਹਾਂ
ਹੂੰ
ਕਿਉਂ ਤੇਰੇ ਪਰਿਵਾਰ ਵੀ ਭਾਵੇਂ ਕਿਵੇਂ ਹੀ ਹੈ ਬਾਈ, ਆਨੇ ਕੱਢਦੇ ਐ ਤੇ ਤੇਰੇ ਸ਼ੇਰਾ ਤੇਰੇ ਤਾਂ ਤੈਨੂੰ ਪਤਾ ਤੈਨੂੰ ਨਹੀਂ ਦਿੰਦੇ, ਮੈਨੂੰ ਕਿੱਥੋਂ ਦੇਣਗੇ, ਠੀਕ
ਉਹ ਯਾਰ ਬੁੜੀਆਂ ਨਹੀਂ ਦਿੰਦੀਆਂ ਬਾਈ, ਕੱਢਦੇ ਆ ਕੱਢਦੇ। ਬਸ ਮੇਰੀ
ਹਾਂ, ਬਸ
ਹੈ ਨਾ?
ਗੱਲ ਹੁਣ ਮੈਂ ਜਾਣਾ, ਮੈਂ ਲੇਟ ਹੋਈ
ਹਾਂ, ਬਸ ਬਸ ਬਸ।
ਤੇ ਮੈਂ
ਜਾਂਦਾ।
ਹਾਂ
ਤਾਂ ਕੱਲ ਨੂੰ ਜਾਊਂ ਰਾਣੋ ਕੋਲੇ, ਤੇ
ਹਾਂ ਲਾ
ਜਾਬੜਾ ਜਾਬੜਾ
ਰਾਣੋ ਨੂੰ ਦੱਸ ਕਿਉਂ ਮੈਂ
ਆਈ 10 ਦਿਨ ਲਾ ਆਈ। ਹਾਂ
ਉੱਥੇ ਹੀ ਰਹੂਗਾ,
ਆਪਦਾ ਹਿੱਸਾ ਠੇਕਾ ਹਿੱਸਾ ਲੈ ਕੇ ਜਾਇਆ ਕਰੂੰ, ਠੀਕ ਹੈ?
ਹੂੰ
ਕੋਈ ਨਹੀਂ।
ਜੇ ਤੁਸੀਂ ਇੰਨੇ ਹੀ ਮੈਨੂੰ ਰੋਟੀ ਦੇਣ ਦੇ ਪਾਬੰਦ ਹੁੰਦੇ, ਆਪਦੀਆਂ ਤੀਵੀਆਂ ਥੱਲੇ ਨਾ ਲੱਗਦੇ, ਤਾਂ ਤੁਸੀਂ ਆ ਜ਼ਮੀਨਾਂ 'ਚ ਵੰਡੀਆਂ ਪਾਉਂਦੇ ਹੀ ਨਹੀਂ ਸੀ।
ਹੂੰ ਸਹੀ ਗੱਲ ਆ। ਤੇ ਰੋਜ਼ ਦਾ ਕਲੇਸ਼ ਸੀ ਉਹਨੇ ਦਾ।
ਉਹ ਤੀਵੀਂ ਤੀਵੀਂ ਮਾਂ ਗੱਲ ਸੁਣ ਮੇਰੀ ਇੱਕ, ਮਾਂ ਫਿਰ ਕਹਿੰਦਾ ਬੋਲਦਾਗਾ। ਤੀਵੀਂ ਦਾ ਤਾਂ ਲੱਗਿਆਗਾ, ਕੋਠੀ ਕਿਹਨੇ ਪਈ ਸ਼ਹਿਰ ਤੇ ਦੱਸੀ ਮੈਨੂੰ।
ਕੋਠੀ
ਓ ਯਾਰ ਸਾਡਾ ਡਿਊਟੀ ਮੇਰੀ
ਹਾਂ
ਉਹ ਤੈਨੂੰ ਕੁਛ ਨਾ ਕੁਛ
ਉੱਥੇ ਆ,
ਆ ਹਾਂ,
ਐਂ ਕਰ,
ਮੇਰੀ ਡਿਊਟੀ ਉੱਥੇ ਆ।
ਉਹ ਉੱਥੇ ਕਿਆ ਵਾ ਕੀ ਆ ਲੱਗਿਆ ਨੀ ਗਾ ਆਪਣਾ,
ਇਹ ਦੋਨੇ ਜੀ ਲੱਗੇ ਵੇ ਆ।
ਕਿਹੜਾ?
ਆ ਪੰਗੂ ਲੱਗਿਆ ਆਪਣਾ।
ਓ ਯਾਰ ਐ ਨਹੀਂ ਹੁੰਦਾ ਹੁੰਦਾ ਯਾਰ ਮੈਂ।
ਗੂ ਲੱਗਿਆ ਯਾਰ।
ਇਹ ਡਾਕਟਰ ਲੱਗਿਆ, ਤੈਨੂੰ ਦੂਰੋਂ ਆਉਂਦਾਗਾ, ਰਾਮਪੁਰੇ ਕੋਲੋਂ ਆਉਂਦਾਗਾ।
ਮਾਸਟਰ, ਮੈਂ ਤਾਂ ਤੁਹਾਨੂੰ ਇਹ ਕਹਿਣਾ ਵੀ ਦੋਨੇ ਮੇਰੇ ਪੁੱਤ ਐ, ਤੁਸੀਂ ਦੋਨੇ ਸੁਖੀ ਬਸੋ, ਕੋਈ ਮੈਨੂੰ ਤੱਤੀ ਵਾ ਨਾ ਤੁਹਾਡੇ ਨੂੰ ਆਵੇ, ਠੰਡੇ ਬੁੱਲੇ ਆਉਣ।
ਓਏ ਨਹੀਂ ਹੋਰ
ਮਾਂ ਪਿਓ ਹਰੇਕ ਇਹੀ ਆਂਦਾ,
ਆ ਤਾਂ ਮੈਂ ਕੋਟ ਪਾਈ ਬੈਠਾ।
ਆ
ਹਾਂ ਹਾਂ
ਠੀਕ ਹੈ ਨਾ?
ਚੰਗਾ ਭਾਈ,
ਤੇ ਸ਼ੇਰਾ
ਹਾਂ,
ਤੇ
ਤੂੰ ਮਾਸਟਰ ਜਾਣਾ ਹੈ ਕਿ ਰਹੇਗਾ ਅੱਜ?
ਮੈਂ ਜਾਣਾ, ਮੈਂ ਤਾਂ ਮੇਰੇ ਕੋਲ ਟਾਈਮ
ਤੇ
ਚਾਹ ਪੀ ਜੀ,
ਨਹੀਂ। ਨਹੀਂ ਨਹੀਂ, ਮੇਰੇ ਕੋਲ
ਹਾਂ,
ਚਾਹ ਪੀ ਜੀ ਚਾਹ।
ਟਾਈਮ ਨਹੀਂ, ਮੇਰੇ ਕੋਲ।
ਤੇ ਨਾਲੇ ਭਾਈ ਹੁਣ ਗੱਲ ਦੱਸ ਦੇ, ਅੱਜ ਰੋਟੀ ਮੈਨੂੰ ਦਿਓਗੇ ਕਿ ਕਿਵੇਂ ਕਰੋਗੇ?
ਮੈਂ ਫੋਨ ਮਾਰਨਾ ਫਿਰ, ਫੋਨ ਮਾਰ ਕੇ ਪੁੱਛੂਗਾ ਮੈਂ।
ਆ ਫੋਨ ਮਾਰੇਗਾ, ਮੈਂ ਤਾਂ ਭਾਈ ਰਾਣੋ ਕੋਲੇ ਚੱਲਣਾ ਫਿਰ ਮੈਂ ਤਾਂ।
ਹਾਂ ਹਾਂ ਹਾਂ, ਜਾ ਵੜਾ ਰਾਣੋ ਕੋਲੇ ਜਾ ਵੜਾ।
ਹਾਂ, ਜਿਹੜੀ ਲੈ ਕਰ ਆ ਮਾਸਟਰ ਵੀ ਖੜਾ, ਮੇਰੀ 3 ਸਾਲ ਦੀ ਪੈਨਸ਼ਨ ਖਾਈ ਜਾਂਦਾ, ਦੇ ਉਹ
ਹਾਂ, ਮੇਰਾ ਸਾਲਾ ਵੀ ਆਇਆ ਵਾ। ਹਾਂ ਅੱਛਾ, ਤੈਂ ਸਾਲੀ ਪੈਨਸ਼ਨ ਖਾਈ ਜਾਨਾਗਾ ਤੇ ਜਿਹੜਾ ਤੇਰਾ ਸੀ ਉਹ ਕਰਦੇ ਨੇ ਗੁਲਾ ਦਿੰਦਾ ਉਹ।
ਚੱਕ ਤਾਂ ਪੱਲਾ ਭਾਈ, ਹੁਣ ਨਹੀਂ ਨਿਬੜਦਾ।
ਹਾਂ ਚੱਕ ਤਾਂ ਪੱਲਾ, ਐਂ ਕਹਿੰਦੇ ਹੁੰਦੇ ਆ ਪੱਲੇ ਚੱਕ ਤੇ।
ਇਹ ਨਾ ਇਹ ਮੋਬਾਈਲਾਂ ਨੇ ਜਿਹੜੀਆਂ ਅਨਪੜ੍ਹ ਬੁੜੀਆਂ ਬੰਦੇ ਐ, ਉਹਨਾਂ ਨੇ ਇਹ ਸਾਰੇ ਕੰਮ ਫੇਲ ਕਰਤੇ, ਤੇ ਹੁਣ ਕੀ ਕਰਿਆ ਜਾਵੇ ਬੁੜੇ ਬੰਦੇ।
ਹਾਂ ਮੈਂ ਤਾਂ ਲਾਉਣਾ ਸਾਲੇ ਨੂੰ ਫੋਨ ਆਪਦੇ ਨੂੰ ਵੀ ਆ ਜਾ ਸਾਲਾ ਕਰੀਏ ਮਨੋਰੰਜਨ।
ਹੁਣ ਭਾਈ ਰਾਣੋ ਕੋਲੇ ਜਾਂਦੇ ਆ, 4 ਦਿਨ ਉੱਥੇ ਹਿੱਸਾ ਠੇਕਾ ਉਹਨੂੰ ਦੇ ਦਿਆਂਗੇ, ਉੱਥੇ ਭਾਈ ਕੱਟਾਂਗੇ।
ਸਾਲਾ ਗਾ ਕੋਈ ਮਾੜੀ ਤੇਰੀ ਗੱਲ ਹੈਗੀ ਹੈ, ਸੱਤ ਜਮਾਤਾਂ ਪੜਿਆ ਫਿਰ ਵੀ।